ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਟੋਟਲ ਬਵੰਜਾ ਫੋਕਲ ਪੁਆਇੰਟ ਨੇ, ਜਿਹੜੇ ਕਿ ਤਕਰੀਬਨ ਤਕਰੀਬਨ ਅੱਠ ਹਜ਼ਾਰ ਏਕੜ ਦੇ ਵਿੱਚ ਫੈਲੇ ਹੋਏ ਨੇ ਔਰ ਚੌਦਾਂ ਹਜ਼ਾਰ ਦੇ ਕਰੀਬ ਇਹਨਾਂ ਫੋਕਲ ਪੁਆਇੰਟਾਂ 'ਚ ਪਲਾਟ ਨੇ। ਸੋ ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹਦੇ ਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਪੰਜਾਬ ਦੇ ਸਨਅਤ ਦੇ ਅੰਦਰ ਔਰ ਪੰਜਾਬ ਦੇ ਸਨਅਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆ ਜਾਊਗਾ। ਅੱਜ ਪੰਜਾਬ ਦੇ ਸਨਅਤ ਨੂੰ, ਅੱਜ ਉਦਯੋਗਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੂਗਾ, ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ O T S ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦੇਤੀ, ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਐਨਹਾਂਸਮੈਂਟ ਦੀ ਸਕੀਮ ਦੀ O T S। ਇਹ ਜਿਹੜੀ ਲੈਂਡ ਐਨਹਾਂਸਮੈਂਟ ਦੀ ਸਕੀਮ ਸੀ, ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਐਨਹਾਂਸਮੈਂਟ ਦੇ ਪੈਸੇ ਦਿਓ, ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ, ਪਰ ਜਿਨ੍ਹਾਂ ਨੇ ਉਸ ਲੈਂਡ ਐਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ, ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡਿੰਗ ਵਿਆਜ ਪੈਂਦਾ ਸੀ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਚੱਕਰਵਰਤੀ ਵਿਆਜ ਕਹਿੰਦੇ, ਉਹ ਵੀ ਪੈਂਦਾ ਸੀ, ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ। ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਰਿਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਐਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ ਅੱਠ ਪਰਸੈਂਟ ਫਲੈਟ, ਅੱਠ ਪਰਸੈਂਟ ਫਲੈਟ ਇਹਦੇ ਤੇ ਸਕੀਮ ਦਿੱਤੀ O T S ਦੀ, ਕਿ ਜਿਨ੍ਹਾਂ ਦੀਆਂ ਵੀ ਐਨਹਾਂਸਮੈਂਟ ਦੀਆਂ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ, ਉਹ ਸਾਰਾ penal interest, compounding interest total ਮਾਫ ਕਰਕੇ ਸਿਰਫ ਅੱਠ ਪਰਸੈਂਟ ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ।